ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਪਿੱਛੇ ਲਾਮੇ ਵਾਲੀ ਗੱਲ ਨਾ ਰਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਹੈ। ਸੱਜਣੋ, ਪਹੁੰਚੇ ਆ ਪਿੰਡ ਨਾਰਲੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਨੂੰ। ਬਾਈ ਮਨਜੀਤ ਸਿੰਘ ਦੇ ਫਾਰਮ ਤੇ ਆਏ ਆ। ਦੋ ਸੱਜਣੋ ਪਸ਼ੂ ਵਿਖਾਉਣ ਲੱਗੇ ਆ, ਇੱਕ ਵੈੜ ਤੇ ਇੱਕ ਨੀਲੀ ਰਾਵੀ ਦੀ ਝੋਟੀ। ਫਰਜ਼ ਸਮਝ ਕੇ ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਮਨਜੀਤ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਅੱਜ ਤੇ ਨੀਲੀ ਨੀਲੀ ਕਰਾਤੀ ਹੈ, ਕਿਆ ਬਾਤ ਹੈ, ਹੀਰਾ ਹੀ ਆ ਪੂਰੇ ਓਕੇ ਰਿਪੋਰਟ ਝੋਟੀ ਆ ਤੇ ਗੱਭਣ ਉਂਝ ਸੂਆ ਦੂਸਰਾ ਹਨਾ।
ਹਾਂਜੀ ਹਾਂਜੀ, ਠੀਕ ਆ ਜੀ। ਹਾਂਜੀ, ਗੱਭਣ ਸੂਆ ਦੂਜਾ। ਹਾਂਜੀ,
ਤੇ ਕਿੰਨਾ ਕੁ ਮਾਲਕਾਂ ਨੇ ਰਿਕਾਰਡ ਦੱਸਿਆ ਦਾ ਝੋਟੀ ਦਾ?
ਝੋਟੀ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਕੱਢਦੀ ਰਹੀ ਆ।
ਬਾਰਾਂ ਕਿਲੋ, ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਰਹਿ ਗਏ?
ਇਹਦੇ ਰਹਿੰਦੇ ਦਸ ਦਿਨ ਜੀ।
ਠੀਕ ਆ, ਖੁੱਲ ਗਏ। ਲਓ ਸੱਜਣੋ, ਦਸ ਦਿਨ ਦਾ ਸਮਾਂ ਬਾਕੀ ਆ। ਝੋਟੀ ਪੂਰੀ ਟੌਪ ਦੀ ਨਗੀਨਾ ਹੀ ਆ, ਕਿਉਂਕਿ ਚੀਜ਼ ਨੂੰ ਨਗੀਨਾ ਆਖਿਆ ਜਾਂਦਾ। ਪੂਰੀ ਬਿੱਲੀ ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਹਨਾ। ਲਓ ਜੀ, ਤੇ ਬਿਲਕੁਲ ਰਾਜੀ, ਇਹ ਨਹੀਂ ਕਿ ਕਈ ਰਾਂ ਦੀ ਲਿੱਸੀ, ਪੂਰੀ ਰਾਜੀ। ਵਾਹ, ਵਿਰਲ ਬੜੀ ਝੋਟੀ, ਕੀ ਬਾਤ। ਨਹੀਂ ਸਿਰਾ ਚੀਜ਼ ਆ। ਲੈ ਲਓ ਜੀ, ਲੈ ਆ। ਧਿਆਨ ਨਾਲ, ਧਿਆਨ ਨਾਲ, ਡਰਦੀ ਆ ਤੇ ਜਿਵੇਂ ਕਿਸੇ ਨੇ ਘਰੋਂ ਹੀ ਨਹੀਂ ਕੱਢੀ ਹੁੰਦੀ ਹਨਾ। ਧਿਆਨ ਨਾਲ ਲੈ ਜਾ, ਲੈ ਜਾ ਹੌਲੀ ਹੌਲੀ, ਕੈਮਰੇ ਤੋਂ ਵੀ ਘਾਬਰਦੀ ਹੈ।
ਹਾਂਜੀ,
ਲਓ ਸੱਜਣੋ, ਕੱਟ ਕੁੱਟ ਬੜਾ ਸੋਹਣਾ, ਸਿੰਗੀ ਮੁਖੜਾ ਦਿਖਾਈ ਨੇੜੇ ਤੇ ਕਰਾਂ। ਲਓ ਜੀ, ਆ ਜੇ ਫੇਸ ਕੁਆਲਿਟੀ ਸੱਜਣੋ ਇਹਦੀ, ਠੀਕ ਆ। ਮਗਰੋਂ ਲੇਵਾ ਵਿਖਾ ਦੇ ਹੁਣ ਬੱਜੀ ਦਾ, ਕਿਉਂਕਿ ਕੈਮਰੇ ਤੋਂ ਘਾਬਰਦੀ। ਐਨੂੰ ਕਰਦੇ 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 ਮਗਰੋਂ ਲਾ ਕੇ ਚੱਲ ਪਈ। ਆ ਸੱਜਣੋ ਲੇਵਾ ਬਹੁਤ ਸੋਹਣਾ। ਤੇ ਰੇਟ ਸ਼ਾਹ ਜੀ?
ਰੇਟ ਇੱਕ ਪੰਜੀ ਤੇ ਇੱਕ ਵੀਹ ਦੀ ਦੇ ਦਿਆਂਗੇ ਆਣਾ, ਪੰਜ ਛੋਟ ਕਰ।
ਹਾਂ, ਪੰਜ ਛੋਟ ਕਰ ਦਈਏ ਹਨਾ, ਠੀਕ ਹੈ।
ਹਾਂਜੀ ਹਾਂਜੀ,
ਦੂਜੇ ਨੰਬਰ ਤੇ ਆ ਗਈ ਜਰਸੀ ਹਨਾ। ਲਓ ਕੱਢੋ ਬਾਹਰ ਇਹਨੂੰ ਵੀ। ਆ ਬੱਚਾ ਵੱਛੀ ਹੈ, ਵੱਛਾ ਵੱਛਾ ਆ ਗਿਆ ਹਨਾ।
ਵੱਛਾ ਵੱਛਾ
ਤੇ ਪਿਓਰ ਸੱਜਣੋ ਜਿਹੜੀ ਬਰਾਊਨ ਕਲਰ ਦੀ ਰੈੱਡ ਦੀ ਆ ਗਈ। ਤੇ ਦੁੱਧ ਕਿੰਨਾ?
ਦੁੱਧ ਗਿਆਰਾਂ ਲੀਟਰ ਗਾਂ ਥੱਲੇ।
ਗਿਆਰਾਂ ਕਿਲੋ।
ਹਾਂਜੀ
ਸੂਆ ਕੋਈ ਦੂਜਾ ਲਾ ਲਓ, ਪਹਿਲਾ ਲਾ ਲਓ, ਤੀਜਾ ਲਾ ਲਓ, ਠੀਕ ਹੈ।
ਹਾਂਜੀ
ਗਿਆਰਾਂ ਕਿਲੋ ਦੁੱਧ ਜੇ। ਤੇ ਇਹ ਜੇ ਜਰਸੀ ਵੈੜ ਲੈ ਆ ਭਾਈ। ਤੇ ਅਗਲੇ ਥਾਂ ਦੀ ਤਿਲ ਨਾ, ਅਗਲੇ ਥਾਂ ਦੀ ਤਿੱਲੜ ਜੇ।
ਹਾਂਜੀ, ਅਗਲੇ ਥਾਂ ਤੇ। ਹਾਂਜੀ,
ਹਾਂ ਸਹੀ ਗੱਲ ਹੈ। ਰੇਟ ਬਿਲਕੁਲ ਨਾਰਮਲੀ ਹੋਊਗਾ।
ਤੇ ਰੇਟ ਸ਼ਾਹ ਜੀ ਕੀ ਕਰ ਦਈਏ?
ਰੇਟ ਇਹਦਾ ਅਠਾਈ ਹਜ਼ਾਰ ਰੁਪਇਆ ਕਰਦੇ, ਹਾਂ ਨਾ ਛੱਬੀ ਦੀ ਦੇ ਦਿਆਂਗੇ ਜੀ।
ਪੱਚੀ ਦੀ ਕਰ ਦਈਏ?
ਪੱਚੀ ਦੀ ਕਰ।
ਪੱਚੀ ਹਜ਼ਾਰ ਦੀ ਸੱਜਣੋ ਸਿਰਫ ਤੇ ਸਿਰਫ ਮਿਲਣੀ ਏ। ਉਹ ਇੱਕ ਪੱਚੀ ਮੰਗ ਕੇ ਵੀਹ ਦੀ, ਇੱਕ ਲੱਖ ਦੀ, ਇਹ ਨਿਰੇ ਪੱਚੀ ਦੀ ਗਾਂ ਮਿਲ ਜੂ। ਦੁੱਧ ਦਸ ਗਿਆਰਾਂ ਕਿਲੋ, ਖੁੱਲਾ ਡੁੱਲਾ ਤੇ ਵੈੜ ਸੋਹਣੀ ਆ, ਥਣ ਦੀ ਤੇਲ ਆ। ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।